ਅੰਮ੍ਰਿਤਸਰ ਸ਼ਹਿਰ ਦੇ ਲਗਭਗ ਕਈ ਚੌਂਕ, ਜਿਨ੍ਹਾਂ ਵਿੱਚ ਪਿੰਕ ਪਲਾਜ਼ਾ ਮਾਰਕੀਟ ਚੌਂਕ ਅਤੇ ਖਾਲਸਾ ਕਾਲਜ ਚੌਂਕ ਸ਼ਾਮਿਲ ਹਨ, ਜਿੱਥੇ ਟ੍ਰੈਫਿਕ ਸਿਗਨਲ ਲਾਈਟਾਂ ਬੰਦ ਪਈਆਂ ਹਨ, ਜਿਸ ਕਾਰਨ ਲੋਕਾਂ ਲਈ ਕਾਫੀ ਵਿਘਨ ਅਤੇ ਉਲਝਣ ਪੈਦਾ ਹੋ ਗਈ ਹੈ। ਸਿਗਨਲ ਬੰਦ ਹੋਣ ਕਰਕੇ ਟ੍ਰੈਫਿਕ ਜਾਮ ਹੋਰ ਵੀ ਵੱਧ ਗਏ ਹਨ ਅਤੇ ਪੈਦਲ ਚੱਲਣ ਵਾਲਿਆਂ ਨੂੰ ਸੁਰੱਖਿਅਤ ਢੰਗ ਨਾਲ ਸੜਕ ਪਾਰ ਕਰਨ ਵਿੱਚ ਮੁਸ਼ਕਿਲ ਆ ਰਹੀ ਹੈ। ਵਾਹਨ ਚਾਲਕਾਂ ਨੂੰ ਬਿਨਾਂ ਕਿਸੇ ਸਪਸ਼ਟ ਰਸਤੇ ਦੇ ਚੌਰਾਹਿਆਂ ਤੇ ਨੈਵੀਗੇਟ ਕਰਨਾ ਪੈ ਰਿਹਾ ਹੈ, ਜਿਸ ਨਾਲ ਹਾਦਸਿਆਂ ਦਾ ਖਤਰਾ ਵੱਧ ਗਿਆ ਹੈ।
ਦੇਖੋ ਜੀ, ਜਿਹੜੇ ਚੌਂਕ 'ਚ ਲਾਈਟਾਂ ਜਗਦੀਆਂ ਨੇ ਤੇ ਤਾਂ ਵੀ ਉਹਦਾ ਕੋਈ ਅਸਰ ਨਹੀਂ ਗਾ, ਤੇ ਜੇ ਬੰਦ ਪਈਆਂ ਨੇ ਤੇ ਬੰਦ ਦੀ ਕੋਈ ਗੱਲ ਹੀ ਨਹੀਂ ਗੀ। ਕੋਈ ਲਾਈਟ ਦਾ ਪਾਲਣਾ ਤਾਂ ਹੁੰਦਾ ਹੀ ਕੋਈ ਨਹੀਂ ਗਾ। ਤੁਸੀਂ ਸਭ ਤੋਂ ਜ਼ਰੂਰੀ ਚੌਂਕ ਵੇਖੋ ਜਾ ਕੇ, ਪੁਤਲੀ ਘਰ ਚੌਂਕ ਹੈ, ਬਿਲਕੁਲ ਚੌਰਾਹਾ ਹੈ, ਔਰ ਕਿਸੇ ਵੀ ਟਾਈਮ ਲਾਈਟ ਜਗਦੀ ਹੋਵੇ, ਬੰਦ ਹੋਵੇ, ਟ੍ਰੈਫਿਕ ਦੋਵਾਂ ਪਾਸੇ, ਚਾਰੇ ਪਾਸੇ ਟ੍ਰੈਫਿਕ ਚਾਲੂ ਹੈ। ਔਰ ਸਭ ਤੋਂ ਜ਼ਿਆਦਾ ਜਾਮ ਲੱਗਣ ਦਾ ਕਾਰਨ ਪੁਤਲੀ ਘਰ ਵੀ ਇਹੋ ਹੀ ਹੈ ਕਿ ਚਾਰੇ ਪਾਸੇ ਟ੍ਰੈਫਿਕ ਚੱਲਦਾ ਰਹਿੰਦਾ, ਕੋਈ ਉੱਥੇ ਮੁਲਾਜ਼ਮ ਨਹੀਂ ਹੈਗਾ ਜਿਹੜਾ ਵੀ ਇਹਨਾਂ ਨੂੰ ਰੋਕੇ। ਪਿੰਕ ਪਲਾਜ਼ਾ ਵੀ ਇਹ ਕਦੀ ਚੱਲਦੀਆਂ, ਕਦੀ ਬੰਦ ਆ। ਕੱਲ੍ਹ ਵੀ ਬੰਦ ਚੱਲਦੀਆਂ ਸੀ, ਅੱਜ ਬੰਦ ਨੇ ਫਿਰ। ਇਹ ਵੀ ਟ੍ਰੈਫਿਕ ਸਭ ਤੋਂ ਜ਼ਿਆਦਾ ਚੱਲਣ ਵਾਲੀ ਸੜਕ ਇਹੋ ਹੀ ਹੈ। ਹਾਲ ਬਾਜ਼ਾਰ ਤੋਂ ਨਿਕਲਣ ਵਾਲੇ ਲੋਕ ਵੀ ਬਹੁਤ ਜ਼ਿਆਦਾ ਨੇ ਔਰ ਇਸ ਮੇਨ ਰੋਡ ਤੋਂ ਜਾਣ ਵਾਲੇ ਵੀ ਬਹੁਤ ਜ਼ਿਆਦਾ ਨੇ। ਜਿੱਥੇ ਕ੍ਰੋਸ ਕਰਦੇ ਨੇ, ਉੱਥੇ ਜਾਮ ਲੱਗਣਾ ਸ਼ੁਰੂ ਹੋ ਜਾਂਦਾ। ਜਾਂ ਕੇ ਜਿੱਲੇ ਕੋਈ ਬੱਸ ਆਵੇ, ਬੱਸ ਨੇ ਯੂ ਟਰਨ ਲੈਣਾ ਹੁੰਦਾ, ਉਹ ਸਭ ਤੋਂ ਜ਼ਿਆਦਾ ਟਾਈਮ ਖਰਾਬ ਕਰਦੀ ਹੈ।
ਕਾਫੀ ਦੇਰ ਤੋਂ ਜੀ ਇੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਤਾਂ ਜਾਮ ਦੀ ਇੰਨੀ ਦਿੱਕਤ ਹੋ ਚੁੱਕੀ ਹੈ ਕਿ ਦੋ ਦੋ ਘੰਟੇ ਸਾਨੂੰ ਜਾਮ ਦੇ ਵਿੱਚ ਖਲੋਣਾ ਪੈਂਦਾ। ਪਲੱਸ ਨਾਲ ਜਦੋਂ ਆ ਕੇ ਅਸੀਂ ਇੱਥੇ ਖਲੋਨੇ, ਅੱਤ ਦੀ ਗਰਮੀ ਦੀ ਬਾਰ ਹੈ, ਟਰੈਫਿਕ ਦੇ ਇੰਨੇ ਜ਼ਿਆਦਾ ਮਾੜੇ ਹਾਲਾਤ ਹੋ ਗਏ, ਨਾ ਰੈੱਡ ਲਾਈਟ ਚੱਲਦੀ ਹੈ, ਲਾਈਟਾਂ ਪਤਾ ਨਹੀਂ ਕਿੰਨੀ ਦੇਰ ਤੋਂ ਹੀ ਆ ਬੰਦ ਪਈਆਂ ਹੋਈਆਂ। ਇੱਥੇ ਨਹੀਂ, ਕਾਫੀ ਚੌਂਕਾਂ ਦੇ ਵਿੱਚ ਇਹ ਦਿੱਕਤ ਆ ਰਹੀ ਹੈ ਅਤੇ ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਗਏ। ਮੇਰੀ ਇਹੀਓ ਪ੍ਰਸ਼ਾਸਨ ਕੋਲ ਹੈਗੀ ਅਪੀਲ ਹੈ ਕਿ ਇਹਦੇ ਵੱਲ ਥੋੜ੍ਹਾ ਧਿਆਨ ਦਿਓ, ਟਰੈਫਿਕ ਵੱਲ ਵੀ ਥੋੜ੍ਹਾ ਧਿਆਨ ਦਿਓ, ਤਾਂ ਕਿ ਲੋਕਾਂ ਨੂੰ ਜਿਹੜੀ ਮੁਸ਼ਕਿਲ ਆ ਰਹੀ ਹੈ ਇੰਨੀ ਗਰਮੀ ਦੇ ਵਿੱਚ, ਬੱਚੇ ਦੋ ਦੋ ਘੰ- ਘੰਟੇ ਲੇਟ ਹੋ ਜਾਂਦੇ ਘਰ ਆਉਣ ਦੇ ਵਿੱਚ ਸਕੂਲ ਦੇ ਵਿੱਚੋਂ। ਉਹ ਤਾਂ ਮੈਂ ਜਦੋਂ ਦੇਖਦਾ ਜਿੱਥੇ ਟਰੈਫਿਕ ਦਾ ਰਸ਼ ਬਹੁਤ ਜ਼ਿਆਦਾ ਹੁੰਦਾ ਹੁੰਦਾ, ਉੱਥੇ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਖਲੋਤਾ ਹੁੰਦਾ, ਬਹੁਤ ਘੱਟ ਮਿਲਦੇ ਨੇ, ਕਿਉਂਕਿ ਗਰਮੀ ਦੇ ਹਾਲਾਤ ਨੇ। ਜਦੋਂ ਰਸ਼ ਵੱਧ ਜਾਂਦਾ ਤਾਂ ਉੱਥੇ ਜਿਹੜਾ ਟਾਈਮ ਪੰਜ ਮਿੰਟ ਦਾ ਹੁੰਦਾ, ਉੱਥੇ ਦੋ ਦੋ ਘੰਟੇ, ਘੰਟਾ ਘੰਟਾ ਲੱਗ ਜਾਂਦਾ ਸਾਨੂੰ। ਉਹ ਤੇ ਭਾਜੀ ਚਲਾਨ ਵਾਲੀ ਜਗ੍ਹਾ 'ਤੇ ਹਲੇ ਵੀ ਕਿਤੇ ਚੱਲ ਜਾਓ, ਉੱਥੇ ਚਲਾਨਾਂ ਵੱਲ ਸਭ ਦਾ ਧਿਆਨ ਹੁੰਦਾ ਹੈ ਕਿ ਜਿਹੜਾ ਪਬਲਿਕ ਇੱਥੇ ਤੰਗ ਹੋ ਰਹੀ ਹੈ, ਉਹਦੇ ਵੱਲ ਧਿਆਨ ਕਿਸੇ ਕਿਸੇ ਦਾ ਨਹੀਂ ਹੁੰਦਾ। ਟਰੈਫਿਕ ਸਿਗਨਲ ਜਿਹੜੇ ਠੀਕ ਕਰਾਏ ਜਾਣ ਤਾਂ ਕਿ ਲੋਕਾਂ ਨੂੰ ਮੁਸ਼ਕਿਲਾਂ ਨਾ ਆਉਣ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬਦ ਨਾਲੋਂ ਬੱਤਰ। ਕਾਰਨ ਹੈ ਕਿ ਸਰਕਾਰ ਜਿੱਥੇ ਦੁਹਾਈ ਪਾਉਂਦੀ ਹੈ ਕਿ ਸ਼ਹਿਰ ਨੂੰ ਸਮਾਰਟ ਸਿਟੀ ਬਣਾ ਦਿੱਤਾ ਗਿਆ ਔਰ ਸਮਾਰਟ ਸਿਟੀ ਦੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ, ਪਰ ਸ਼ਹਿਰ ਦੀ ਜ਼ਮੀਨੀ ਸਤਰ ਤੇ ਗੱਲ ਕਰ ਲਈਏ, ਉਹ ਨਾ ਮਾਤਰ ਹੀ ਹੈ। ਕਾਰਨ ਹੈ ਕਿ ਟ੍ਰੈਫਿਕ ਇੰਨਾ ਭਾਰੀ ਜਾਮ ਸੜਕਾਂ ਤੇ ਰਹਿੰਦਾ ਹੈ ਤੇ ਦੂਸਰੀ ਕਿ ਜਿਹੜੇ ਟ੍ਰੈਫਿਕ ਸਿਗਨਲ ਨੇ, ਉਹ ਕਈ ਚੌਂਕਾਂ 'ਚ ਸ਼ਹਿਰ ਦੇ ਵਿੱਚ ਬੰਦ ਨੇ ਔਰ ਕਾਫੀ ਲੰਬੇ ਸਮੇਂ ਤੋਂ ਬੰਦ ਹੋਣ ਕਰਕੇ ਲੋਕਾਂ ਦੇ ਕਈ ਜਗ੍ਹਾ ਤੇ ਐਕਸੀਡੈਂਟ ਵੀ ਹੁੰਦੇ ਨੇ। ਤੇ ਸੋ ਸ਼ਹਿਰ ਵਾਸੀਆਂ ਦਾ ਸਾਡੀ ਟੀਮ ਨਾਲ ਗੱਲਬਾਤ ਕਰਦੇ ਇੱਕੋ ਹੀ ਆਖਣਾ ਕਿ ਸਰਕਾਰ ਅਤੇ ਪ੍ਰਸ਼ਾਸਨ ਨੂੰ ਜਿੱਥੇ ਹਰ ਚੀਜ਼ ਦਾ ਟੈਕਸ ਪੇ ਕਰਦੀ ਹੈ ਜਨਤਾ, ਪਰ ਉਹਦੇ ਬਦਲੇ ਜਿਹੜੇ ਲੋਕਾਂ ਨੂੰ ਸੁਵਿਧਾ ਉਹ ਵਧੀਆ ਤਰੀਕੇ ਨਾਲ ਦਿੱਤੀ ਜਾਵੇ। ਜਿਹੜੇ ਜਿਹੜੇ ਚੌਂਕ ਦੀਆਂ ਟ੍ਰੈਫਿਕ ਸਿਗਨਲ ਬੰਦ ਨੇ, ਉਹਨਾਂ ਨੂੰ ਚਾਲੂ ਕੀਤਾ ਜਾਵੇ, ਚਾਹੇ ਉਹ ਪੁਤਲੀ ਘਰ ਚੌਂਕ ਦਾ ਤੇ ਚਾਹੇ ਉਹ ਪਿੰਕ ਪਲਾਜ਼ਾ ਮਾਰਕੀਟ ਦਾ, ਚਾਹੇ ਸ਼ਹਿਰ ਦੇ ਹੋਰ ਬੱਸ ਸਟੈਂਡ ਵਾਲੀ ਸਾਈਡ ਦੇ ਹੈ। ਜਿਹੜੇ ਵੀ ਸ਼ਹਿਰ ਦੇ ਵਿੱਚ ਲਾਈਟਾਂ ਜਾਂ ਜਿਹੜੇ ਵੀ ਚੌਂਕਾਂ ਦੇ ਵਿੱਚ ਲਾਈਟਾਂ ਸਿਗਨਲ ਜਿਹੜੇ ਬੰਦ ਨੇ ਟ੍ਰੈਫਿਕ ਦੇ, ਉਹਨਾਂ ਨੂੰ ਚਾਲੂ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਲੰਘਣ ਸਮੇਂ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼।